ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਿੰਬੂ ਦੀ ਖੱਟੀ ਮਿੱਠੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇਸ ਚਟਨੀ ਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂਗੇ। ਨਿੰਬੂ ਦੀ ਚਟਨੀ ਬਣਾਉਣ ਦੇ ਲਈ ਆਪਾਂ ਨੇ 1 ਕਿਲੋ ਤਾਜ਼ਾ ਨਿੰਬੂ ਲਏ ਨੇਗੇ। ਇਹ ਪਤਲੇ ਛਿਲਕੇ ਵਾਲੇ ਨਿੰਬੂ ਨੇਗੇ। ਇਹਨਾਂ ਦੀ ਚਟਨੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਸਭ ਤੋਂ ਪਹਿਲਾਂ ਆਪਾਂ ਸਾਰੇ ਨਿੰਬੂਆਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਰੱਖ ਲਿਆਗਾ ਤੇ ਹੁਣ ਆਪਾਂ ਇਹਨਾਂ ਸਾਰੇ ਨਿੰਬੂਆਂ ਨੂੰ ਕੱਟ ਲੈਣਾਗਾ। ਇੱਕ ਨਿੰਬੂ ਦੇ ਆਪਾਂ ਨੇ 6-6 ਟੁਕੜੇ ਕੱਟਣੇ ਨੇਗੇ ਤੇ ਇਹਨਾਂ ਦੇ ਵਿਚਲੇ ਜਿਹੜੇ ਬੀਜ ਨੇ ਉਹਨਾਂ ਨੂੰ ਹਟਾ ਦੇਣਾਗਾ। ਜੇਕਰ ਆਪਾਂ ਬੀਜ ਨਹੀਂ ਹਟਾਵਾਂਗੇ ਤਾਂ ਆਪਣੀ ਚਟਨੀ ਜਿਹੜੀ ਉਹਦੇ ਵਿੱਚ ਥੋੜੀ ਜਿਹੀ ਕੜੱਤਣ ਆਊਗੀ। ਨਿੰਬੂਆਂ ਦੇ ਸਾਰੇ ਬੀਜ ਆਪਾਂ ਨੇ ਕੱਢ ਦੇਣੇ ਨੇਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਇੱਕ ਇੱਕ ਕਰਕੇ ਸਾਰੇ ਨਿੰਬੂ ਨੇ ਜਿਹੜੇ ਉਹ ਕੱਟ ਕੇ ਤਿਆਰ ਕਰ ਲੈਣੇ ਨੇਗੇ। ਕੁਝ ਕੁ ਨਿੰਬੂ ਮੈਂ ਕੱਟ ਲਏ ਨੇ ਤੇ ਬਾਕੀ ਨਿੰਬੂ ਵੀ ਆਪਾਂ ਇਸੇ ਤਰੀਕੇ ਦੇ ਨਾਲ ਕੱਟ ਕੇ ਰੱਖ ਲਾਂਗੇ। ਸਾਰੇ ਨਿੰਬੂ ਆਪਣੇ ਕੱਟੇ ਗਏ ਨੇ। ਹੁਣ ਆਪਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਇਹਨਾਂ ਨੂੰ ਦਰਦਰਾ ਜਿਹਾ ਪੀਸ ਲੈਣਾਗਾ। ਇਹਨਾਂ ਨੂੰ ਆਪਾਂ ਦੋ ਵਾਰਾਂ ਦੇ ਵਿੱਚ ਪੀਸਾਂਗੇ। ਅੱਧੇ ਅੱਧੇ ਨਿੰਬੂ ਪਾ ਕੇ ਆਪਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਦਰਦਰੇ ਜਿਹੇ ਪੀਸ ਲੈਣੇ ਨੇਗੇ। ਜਿਹੜੇ ਬਾਕੀ ਰਹਿੰਦੇ ਨੇ ਨਿੰਬੂ, ਉਹਨਾਂ ਨੂੰ ਵੀ ਆਪਾਂ ਮਿਕਸਰ ਜਾਰ ਦੇ ਵਿੱਚ ਪਾ ਕੇ ਪੀਸ ਲਾਂਗੇ। ਪੀਸਣ ਤੋਂ ਬਾਅਦ ਆਪਾਂ ਇਹਨਾਂ ਦੀ ਚਟਨੀ ਬਣਾਉਣੀ ਸ਼ੁਰੂ ਕਰਾਂਗੇ। ਜ਼ਿਆਦਾ ਆਪਾਂ ਨੇ ਬਰੀਕ ਨਹੀਂ ਪੀਸਣੇ। ਸਾਰੇ ਨਿੰਬੂ ਆਪਣੇ ਪੀਸ ਕੇ ਤਿਆਰ ਕਰ ਲਏ ਨੇਗੇ। ਹੁਣ ਆਪਾਂ ਇੱਕ ਪੈਨ ਦੇ ਵਿੱਚ ਮਸਾਲੇ ਤਿਆਰ ਕਰਾਂਗੇ। ਇੱਕ ਚਮਚ ਸੌਂਫ ਦਾ ਪਾਵਾਂਗੇ, ਇੱਕ ਚਮਚ ਸਾਬਤ ਧਨੀਆ, ਅੱਧਾ ਚਮਚ ਕਾਲੀ ਮਿਰਚ, ਪੰਜ ਵੱਡੀ ਇਲਾਇਚੀ ਦੇ ਸਿਰਫ ਦਾਣੇ ਲਏ ਨੇ ਆਪਾਂ ਨੇ। ਵੱਡੀ ਇਲਾਇਚੀ ਦੇ ਦਾਣਿਆਂ ਦਾ ਸਵਾਦ ਆ ਚਟਨੀ ਦੇ ਵਿੱਚ ਬਹੁਤ ਹੀ ਵਧੀਆ ਹੁੰਦਾ ਹੈਗਾ। ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਨੇ ਲਗਭਗ 2 ਮਿੰਟ ਦੇ ਲਈ ਬਿਲਕੁਲ ਲੋ ਫਲੇਮ ਦੇ ਉੱਪਰ ਭੁੰਨ ਲੈਣਾਗਾ। ਮਸਾਲਿਆਂ ਦੀ ਸਿਰਫ ਆਪਾਂ ਨੇ ਨਮੀ ਦੂਰ ਕਰਨੀ ਹੈਗੀ, ਜ਼ਿਆਦਾ ਆਪਾਂ ਨੇ ਇਹਨਾਂ ਨੂੰ ਨਹੀਂ ਭੁੰਨਣਾ। ਮਸਾਲੇ ਆਪਣੇ ਭੁੱਜ ਗਏ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਤਾਂ ਕਿ ਮਸਾਲੇ ਨੇ ਜਿਹੜੇ ਉਹ ਜ਼ਿਆਦਾ ਨਾ ਭੁੱਜਣ। ਇਹਨਾਂ ਨੂੰ ਠੰਡਾ ਹੋਣ ਦੇ ਲਈ ਰੱਖ ਦਾਂਗੇ ਤੇ ਇਸੇ ਪੈਨ ਦੇ ਵਿੱਚ ਹੀ ਆਪਾਂ ਜਿਹੜੇ ਨਿੰਬੂ ਗ੍ਰਾਈਂਡ ਕਰਕੇ ਰੱਖੇ ਸੀ ਉਹਨਾਂ ਨੂੰ ਪਾ ਦਾਂਗੇ ਤੇ ਹਿਲਾਉਂਦੇ ਹੋਏ ਆਪਾਂ ਨੇ ਬਿਲਕੁਲ ਮੀਡੀਅਮ ਫਲੇਮ ਦੇ ਉੱਪਰ ਇਹਨਾਂ ਨੂੰ 10 ਮਿੰਟ ਦੇ ਲਈ ਪਕਾ ਲੈਣਾਗਾ। ਜਦ ਤੱਕ ਆਪਣਾ ਨਿੰਬੂ ਆ ਜਿਹੜਾ ਉਹ ਪੱਕ ਰਿਹਾ ਹੈਗਾ, ਜਿਹੜੇ ਆਪਣੇ ਮਸਾਲੇ ਪੀਸ ਕੇ ਰੱਖੇ ਸੀਗੇ ਆਪਾਂ ਉਹਨਾਂ ਨੂੰ ਵੀ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਪੀਸ ਕੇ ਰੱਖ ਲੈਂਦੇ ਆਂਗੇ। ਮਸਾਲੇ ਵੀ ਆਪਾਂ ਨੇ ਦਰਦਰੇ ਜਿਹੇ ਪੀਸਣੇ ਨੇਗੇ। ਜਿਹੜੇ ਆਪਾਂ ਨਿੰਬੂ ਰੱਖੇ ਸੀਗੇ ਪੱਕਣ ਦੇ ਲਈ, ਉਹਦੇ ਵਿੱਚ ਆਪਾਂ 1.5 ਕੱਪ ਚੀਨੀ ਦੇ ਪਾ ਦਾਂਗੇ। ਚੀਨੀ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ। ਨਿੰਬੂਆਂ ਵਿਚਲਾ ਜਿਹੜਾ ਪਾਣੀ ਸੀ ਕਾਫੀ ਹੱਦ ਤੱਕ ਸੁੱਕ ਗਿਆ ਹੈਗਾ। ਚੀਨੀ ਜਿਹੜੀ ਉਹ ਵੀ ਥੋੜਾ ਜਿਹਾ ਪਾਣੀ ਛੱਡ ਦਿੰਦੀ ਹੈਗੀ। ਚੀਨੀ ਪਾਉਣ ਤੋਂ ਬਾਅਦ ਆਪਾਂ ਨੇ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾਗਾ। 10 ਮਿੰਟ ਦੇ ਲਈ ਆਪਾਂ ਨੇ ਇਹਨੂੰ ਪਕਾ ਲੈਣਾਗਾ ਬਿਲਕੁਲ ਮੀਡੀਅਮ ਲੋ ਫਲੇਮ ਦੇ ਉੱਪਰ। ਲਗਾਤਾਰ ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾਗਾ। ਹਿਲਾਉਂਦੇ ਹਿਲਾਉਂਦੇ ਆਪਾਂ ਨੇ ਬੰਦ ਨਹੀਂ ਕਰਨਾ। ਚੀਨੀ ਆਪਣੀ ਮੈਲਟ ਹੋ ਗਈ ਹੈਗੀ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਅੱਧਾ ਚਮਚ ਆਪਾਂ ਹਿੰਗ ਦਾ ਪਾਵਾਂਗੇ, ਇੱਕ ਚਮਚ ਕਲੌਂਜੀ, ਇੱਕ ਚਮਚ ਆਪਾਂ ਲਾਲ ਮਿਰਚ ਦਾ ਪਾਵਾਂਗੇ, ਇੱਕ ਚਮਚ ਨਮਕ ਦਾ ਪਾਵਾਂਗੇ ਤੇ ਜਿਹੜੇ ਮਸਾਲੇ ਆਪਾਂ ਨੇ ਪਹਿਲਾਂ ਪੀਸ ਕੇ ਤਿਆਰ ਕਰਕੇ ਰੱਖੇ ਸੀਗੇ ਬਣਾ ਕੇ, ਉਹਨਾਂ ਨੂੰ ਵੀ ਆਪਾਂ ਇਸ ਚਟਨੀ ਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਉਹ ਸਾਰੇ ਮਸਾਲਿਆਂ ਨੂੰ ਮਿਕਸ ਕਰ ਦਾਂਗੇ।
ਤੇ ਆਪਾਂ ਨੇ ਹੁਣ ਇਹਨੂੰ 10 ਮਿੰਟ ਦੇ ਲਈ ਫਿਰ ਤੋਂ ਪਕਾ ਲੈਣਾਗਾ। 10 ਮਿੰਟ ਦੇ ਵਿੱਚ ਹੀ ਜਿਹੜੀ ਆਪਣੀ ਚਟਨੀ ਆ ਉਹ ਕਾਫੀ ਗਾੜ੍ਹੀ ਹੋ ਜਾਊਗੀ। ਹਜੇ ਆਪਾਂ ਨੂੰ ਚਟਨੀ ਜਿਹੜੀ ਕਾਫੀ ਪਤਲੀ ਨਜ਼ਰ ਆ ਰਹੀ ਹੈਗੀ। ਹਜੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਨਹੀਂ ਕਰਨਾ, ਲਗਾਤਾਰ ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾਗਾ। ਚਟਨੀ ਦਾ ਕਲਰ ਆ ਜਿਹੜਾ ਉਹ ਕਾਫੀ ਵਧੀਆ ਹੋ ਗਿਆਗਾ। 10 ਮਿੰਟ ਬਾਅਦ ਹੋਰ ਵੀ ਜਿਹੜਾ ਚਟਨੀ ਦਾ ਰੰਗ ਵਧੀਆ ਬਣ ਜਾਊਗਾ। ਚਟਨੀ ਦਾ ਰੰਗ ਆ ਜਿਹੜਾ ਕਾਫੀ ਬਦਲ ਗਿਆ ਹੈਗਾ। ਲਗਾਤਾਰ ਚਟਨੀ ਜਿਹੜੀ ਆਪਣੀ ਗਾੜ੍ਹੀ ਹੋ ਰਹੀ ਹੈਗੀ। ਬਸ ਆਪਾਂ ਨੇ ਇਸੇ ਤਰੀਕੇ ਦੇ ਨਾਲ ਇਹਨੂੰ ਹਿਲਾ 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 ਕੇ ਪਕਾ ਲੈਣਾਗਾ। ਹੁਣ ਆਪਾਂ ਚੈੱਕ ਕਰਦੇ ਹਾਂ ਕਿ ਚਟਨੀ ਆਪਣੀ ਜਿਹੜੀ ਆ ਇੱਕ ਤਾਰ ਦੀ ਚਾਸ਼ਨੀ ਹੈਗੀ, ਉਹ ਇਸ ਤਰੀਕੇ ਨਾਲ ਬਣ ਰਹੀ ਹੈਗੀ। ਚਟਨੀ ਆਪਣੀ ਬਣ ਕੇ ਤਿਆਰ ਹੈਗੀ। ਇੱਥੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਚਟਨੀ ਨੂੰ ਆਪਾਂ ਗੈਸ ਦੀ ਫਲੇਮ ਤੋਂ ਉਤਾਰ ਕੇ ਠੰਡਾ ਹੋਣ ਦੇ ਲਈ ਰੱਖ ਦਾਂਗੇ। 10 ਮਿੰਟ ਬਾਅਦ ਆਪਾਂ ਇਹਨੂੰ ਦੁਬਾਰਾ ਚੈੱਕ ਕਰਾਂਗੇ। 10 ਮਿੰਟ ਬਾਅਦ ਠੰਡਾ ਹੋਣ ਤੇ ਆਪਾਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਪੈਕ ਕਰਕੇ ਰੱਖ ਦਾਂਗੇ। ਚਟਨੀ ਆਪਣੀ ਬਣ ਕੇ ਤਿਆਰ ਹੈਗੀ। ਹੁਣ ਆਪਾਂ ਚੈੱਕ ਕਰਦੇ ਆਂਗੇ, ਬਹੁਤ ਹੀ ਗਾੜ੍ਹੀ ਆਪਣੀ ਚਟਨੀ ਬਣ ਗਈ ਹੈਗੀ। ਨਿੰਬੂ ਦੀ ਖੱਟੀ ਮਿੱਠੀ ਚਟਨੀ ਇਸ ਤਰੀਕੇ ਦੇ ਨਾਲ ਆਪਾਂ ਆਸਾਨੀ ਨਾਲ ਬਣਾ ਸਕਦੇ ਹਾਂ। ਹੁਣ ਆਪਾਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਕੇ ਰੱਖ ਸਕਦੇ ਹਾਂਗੇ। ਇਹ ਚਟਨੀ ਸਾਲੋਂ ਸਾਲ ਖਰਾਬ ਨਹੀਂ ਹੁੰਦੀ। ਨਿੰਬੂ ਦਾ ਜਿਹੜਾ ਅਚਾਰ ਹੈਗਾ ਉਹ ਥੋੜ੍ਹਾ ਟਾਈਮ ਲੈਂਦਾ ਬਣਨ ਨੂੰ, ਪਰ ਇਹ ਚਟਨੀ ਜਿਹੜੀ ਉਹ ਤੁਰੰਤ ਬਣ ਜਾਂਦੀ ਹੈਗੀ। 4 ਤੋਂ 5 ਦਿਨਾਂ ਬਾਅਦ ਖੱਟੀ ਮਿੱਠੀ ਚਟਨੀ ਨੂੰ ਆਪਾਂ ਖਾ ਸਕਦੇ ਹਾਂਗੇ, ਕਿਉਂਕਿ ਨਿੰਬੂ ਦੇ ਵਿੱਚ ਥੋੜ੍ਹੀ ਜਿਹੀ ਕੜੱਤਣ ਹੁੰਦੀ ਹੈ ਜਿਹੜੀ ਉਹ 4 ਤੋਂ 5 ਦਿਨਾਂ ਦੇ ਵਿੱਚ ਦੂਰ ਹੋ ਜਾਂਦੀ ਹੈਗੀ। ਤੇ ਇਹਨੂੰ ਤੁਸੀਂ ਬਿਨਾਂ ਫਰੀਜ਼ਰ ਤੋਂ ਵੀ ਸਟੋਰ ਕਰਕੇ ਰੱਖ ਸਕਦੇ ਹੋਗੇ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।